ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਲੇਖ ਵੀਡੀਓ ਦੇ ਅਗਲੇ ਪਾਰਟ ਬਾਰੇ। ਜਿਵੇਂ ਕਿ ਆਪਾਂ ਦੇਖਿਆ ਕਿ ਸੰਦੀਪ ਸੋਚਦੀ ਹੈ ਕਿ ਪਤਾ ਨਹੀਂ ਇਹਨਾਂ ਨੇ ਮੇਰੇ ਬਾਰੇ ਕੀ ਫੈਸਲਾ ਕਰਨਾ ਹੈ, ਇਸ ਤੋਂ ਪਹਿਲਾਂ ਮੈਂ ਆਪਣੇ ਸੱਸ ਕੋਲ ਜਾਂਦੀ ਹਾਂ ਤੇ ਉਹਨਾਂ ਕੋਲ ਜਾ ਕੇ ਮਿੰਨਤਾਂ ਤਰਲੇ ਕਰਦੀ ਹਾਂ ਕਿ ਮੈਂ ਉੱਥੇ ਰਹਿ ਲਵਾਂ। ਤੇ ਜਦੋਂ ਸੰਦੀਪ ਇਹ ਫੈਸਲਾ ਕਰ ਲੈਂਦੀ ਹੈ ਤੇ ਜਦੋਂ ਉੱਥੇ ਪਹੁੰਚਦੀ ਹੈ ਤੇ ਅੱਗੋਂ ਉਸਦੀ ਸੱਸ ਉਸ ਨਾਲ ਕਿਵੇਂ ਦਾ ਵਰਤਾਅ ਕਰਦੀ ਹੈ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਅਗਰ ਵੀਡੀਓ ਚੰਗੀ ਲੱਗੀ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ ਜੀ। ਹਾਂਜੀ, ਸੰਦੀਪ ਸੋਚਦੀ ਹੈ ਕਿ ਹੁਣ ਮੇਰਾ ਤੇ ਮੇਰੀ ਕੁੜੀ ਦਾ ਖਰਚਾ ਚੱਕਣ ਵਿੱਚ ਮੇਰੇ ਭਰਾ ਭਰਜਾਈ ਨੂੰ ਬਹੁਤ ਤਕਲੀਫ ਹੋ ਰਹੀ ਹੈ ਤੇ ਜੀਤਾ ਵੀ ਹਰ ਗੱਲ ਤੇ ਉਹਦੇ ਵਿੱਚ ਨੁਕਸ ਕੱਢਦੀ ਹੈ ਤੇ ਉਸਦੇ ਕੀਤੇ ਹੋਏ ਹਰ ਕੰਮ ਵਿੱਚ ਨੁਕਤਾਚੀਨੀ ਕਰਦੀ ਹੈ, ਜਿਸ ਕਾਰਨ ਸੰਦੀਪ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਗਈ ਹੈ ਤੇ ਉਹ ਸੋਚਦੀ ਹੈ ਕਿ ਪਤਾ ਨਹੀਂ ਮਾਮਾ ਮਾਮੀ ਨੇ ਕਿਹੜਾ ਇਹੋ ਜਿਹਾ ਫੈਸਲਾ ਕਰ ਦੇਣਾ ਹੈ ਜਿਸ ਕਾਰਨ ਕਿਤੇ ਮੈਨੂੰ ਆਪਣੀ ਧੀ ਤੋਂ ਅਲੱਗ ਨਾ ਹੋਣਾ ਪੈ ਜਾਵੇ ਕਿ ਤੇ ਮੈਂ ਆਪਣੀ ਧੀ ਕੋਲੋਂ ਅਲੱਗ ਹੋ ਕੇ ਜੀ ਨਹੀਂ ਸਕਦੀ, ਕਿਉਂਕਿ ਮੇਰਾ ਜੀਣ ਦਾ ਇੱਕੋ ਇੱਕ ਸਹਾਰਾ ਮੇਰੀ ਕੁੜੀ ਹੈ। ਸੋ ਉਹ ਫੈਸਲਾ ਕਰਦੀ ਹੈ ਕਿ ਮੈਂ ਕਿਉਂ ਨਾ ਆਪਣੇ ਸਹੁਰੇ ਘਰ ਦੁਬਾਰਾ ਜਾ ਕੇ ਆਵਾਂ, ਜਦ ਕਿ ਉਸਨੇ ਉੱਥੋਂ ਆਪਣਾ ਸਾਰਾ ਹਿੱਸਾ ਵੇਚ ਦਿੱਤਾ ਸੀ ਤੇ ਸਾਰੇ ਪੈਸੇ ਆਪਣੇ ਭਰਾ ਭਰਜਾਈ ਨੂੰ ਦੇ ਦਿੱਤੇ ਸਨ, ਜੋ ਕਿ ਉਸਨੇ ਬਹੁਤ ਹੀ ਵੱਡੀ ਗਲਤੀ ਕੀਤੀ। ਜੇਕਰ ਅੱਜ ਪੈਸੇ ਉਸਦੇ ਹੱਥ ਵਿੱਚ ਹੁੰਦੇ ਤੇ ਉਹ ਆਪਣੀ ਧੀ ਨੂੰ ਤੇ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜੀ ਸਕਦੀ ਸੀ, ਪਰ ਹੁਣ ਜਿਹੜੀ ਗਲਤੀ ਉਹ ਕਰ ਬੈਠੀ ਹੈ ਉਸ ਨੂੰ ਖਤਮ ਤਾਂ ਨਹੀਂ ਕੀਤਾ ਜਾ ਸਕਦਾ, ਪਰ ਇਹ ਹੈ ਕਿ ਹੁਣ ਉਹ ਅੱਗੇ ਤੋਂ ਇਸ ਗੱਲ ਵਿੱਚ ਸੁਧਾਰ ਕਰਨਾ ਚਾਹੁੰਦੀ ਹੈ ਤੇ ਉਹ ਸੋਨੂੰ ਦੀਆਂ ਮਿੰਨਤਾਂ ਕਰਦੀ ਹੈ ਕਿ ਤੂੰ ਮੈਨੂੰ ਆਪਣੇ ਨਾਲ ਲੈ ਕੇ ਚੱਲ ਤੇ ਮੇਰੇ ਸਹੁਰੇ ਪਿੰਡ ਛੱਡ ਕੇ ਆ। ਪਰ ਸੋਨੂੰ ਮਨਾ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਤੂੰ ਸਾਡੇ ਸਿਰ ਵਿੱਚ ਸਵਾਹ ਪਵਾਉਣੀ ਹੈ, ਤੇਰੀ ਸੱਸ ਨੇ ਕਹਿਣਾ ਹੈ ਕਿ ਪਹਿਲਾਂ ਤਾਂ ਭਰਾ ਭਰਜਾਈ ਬੜੀ ਆਰਾਮ ਨਾਲ ਇਹਨੂੰ ਨਾਲ ਲੈ ਗਏ ਸੀ ਤੇ ਅੱਜ ਉਹਨਾਂ ਕੋਲੋਂ ਇਸ ਦਾ ਖਰਚਾ ਚੱਕ ਨਹੀਂ ਹੋਇਆ ਤੇ ਸਾਡੇ ਕੋਲ ਵਾਪਸ ਭੇਜ ਦਿੱਤੀ। ਤਾਂ ਸੰਦੀਪ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਉਹ ਜੋ ਮਰਜ਼ੀ ਕਹਿਣ, ਮੈਂ ਤੁਹਾਡੇ ਅੱਗੇ ਮਿੰਨਤਾਂ ਕਰਦੀ ਹਾਂ, ਤੁਹਾਡੇ ਅੱਗੇ ਹੱਥ ਜੋੜਦੀ ਹਾਂ ਕਿ ਮੈਨੂੰ ਇੱਕ ਵਾਰੀ ਮੇਰੇ ਸਹੁਰੇ ਪਰਿਵਾਰ ਵਿੱਚ ਜ਼ਰੂਰ ਭੇਜ ਦਿਓ। ਤਾਂ ਬਹੁਤ ਮਿੰਨਤਾਂ ਕਰਨ ਤੋਂ ਬਾਅਦ ਸੋਨੂੰ ਉਸ ਨੂੰ ਛੱਡ ਕੇ ਆਉਣ ਲਈ ਮੰਨ ਜਾਂਦਾ ਹੈ, ਪਰ ਉਹ ਉਸ ਨੂੰ ਬੱਸ ਅੱਡੇ 'ਤੇ ਹੀ ਛੱਡ ਆਉਂਦਾ ਹੈ। ਉਸ ਤੋਂ ਬਾਅਦ ਜਦੋਂ ਸੰਦੀਪ ਆਪਣੇ ਸਹੁਰੇ ਪਿੰਡ ਪਹੁੰਚਦੀ ਹੈ ਤੇ ਅੱਗੇ ਉਸਦੀ ਸੱਸ ਮਿਲ ਜਾਂਦੀ ਹੈ ਤੇ ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮੈਨੂੰ ਆਪਣੇ ਕੋਲ ਰੱਖ ਲਓ, ਮੈਂ ਹੋਰ ਕਿਤੇ ਨਹੀਂ ਰਹਿਣਾ, ਕਿਉਂਕਿ ਮੇਰੀ ਕੁੜੀ ਤੁਹਾਨੂੰ ਬਹੁਤ ਯਾਦ ਕਰਦੀ ਹੈ। ਇਹ ਸਾਰੀਆਂ ਗੱਲਾਂ ਸੁਣ ਕੇ ਉਸਦੀ ਸੱਸ ਹੈਰਾਨ ਰਹਿ ਜਾਂਦੀ ਹੈ ਤੇ ਕਹਿੰਦੀ ਹੈ ਕਿ ਜਿਸ ਟਾਈਮ ਤੂੰ ਆਪਣੇ ਭਰਾ ਭਰਜਾਈ ਨਾਲ ਇਹ ਘਰ ਛੱਡ ਕੇ ਗਈ ਸੀ, ਉਸ ਟਾਈਮ ਤੈਨੂੰ ਕਿਉਂ ਚੇਤਾ ਨਹੀਂ ਆਇਆ ਸੀ ਸਾਡੀ ਪੋਤੀ ਦਾ? ਅੱਜ ਤੈਨੂੰ ਸਾਡਾ ਖਿਆਲ ਕਿੱਥੋਂ ਆ ਗਿਆ ਹੈ? ਸੋ ਹੁਣ ਅੱਗੇ ਆਉਣ ਵਾਲੀ ਵੀਡੀਓ 'ਚ ਦੇਖਾਂਗੇ ਕਿ ਸੱਸ ਸੰਦੀਪ ਦੀਆਂ ਗੱਲਾਂ ਮੰਨ ਕੇ ਉਸ ਨੂੰ ਆਪਣੇ ਕੋਲ ਰੱਖ ਲੈਂਦੀ ਹੈ। ਸੋ ਵੀਡੀਓ ਤੇ ਬਣੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।